ਜੋ ਪ੍ਰਭ ਧਿਆਵੈ ਤਿਨਹਿ ਕਾਜ ਸਵਾਰੈ। ਜਿਹੜਾ ਪ੍ਰਭ ਨੂੰ ਯਾਦ ਕਰਦੇ ਨੇ, ਰੱਬ ਉਹਨਾਂ ਦੇ ਕੰਮ ਆਪਣੇ ਆਪ ਸਵਾਰ ਦਿੰਦਾ ਹੈ। ਸੁਖ ਦਾਤਾ ਸਭ ਕੋ ਵਿਸਾਰਿਆ, ਦੂਜਾ ਭਏ ਲੁਭਾਏ। ਅਰਥਾਤ ਲੋਕ ਸੁੱਖ ਦੇਣ ਵਾਲੇ ਰੱਬ ਨੂੰ ਭੁੱਲ ਗਏ, ਪਰ ਜਿਹੜਾ ਉਸ ਨਾਲ ਜੁੜਿਆ ਰਹਿੰਦਾ ਹੈ ਉਹ ਹਮੇਸ਼ਾ ਹੀ ਸੁਖੀ ਰਹਿੰਦਾ ਹੈ। ਇਮਤਿਹਾਨ ਲਾਈਫ ਦੇ ਵਿੱਚ ਆਉਂਦੇ ਨੇ, ਐਸੀ ਗੱਲ ਨਹੀਂ, ਇਮਤਿਹਾਨ ਲਾਈਫ ਦੇ ਵਿੱਚ ਆਉਂਦੇ ਨੇ। ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕੁਛ ਬਣਾਉਣਾ ਹੁੰਦਾ ਔਰ ਜਿਨ੍ਹਾਂ ਪਰਸਨ ਦੇ ਕੁਛ ਲਾਈਫ ਦੇ ਵਿੱਚ ਏਮ ਹੁੰਦੇ ਨੇ, ਗੋਲ ਹੁੰਦੇ ਨੇ, ਉਹਨਾਂ ਦੇ ਲਾਈਫ ਦੇ ਵਿੱਚ ਇਮਤਿਹਾਨ ਆਉਂਦੇ ਨੇ। ਉਹ ਦਸ ਪੰਦਰਾਂ ਪਰਸੈਂਟ ਹੀ ਹੁੰਦੇ ਨੇ, ਪਰ ਉਹਨਾਂ ਦਾ ਪਰਮਾਤਮਾ 'ਤੇ ਇੰਨਾ ਕੁ ਯਕੀਨ ਹੁੰਦਾ ਹੈ ਕਿ ਜੇ ਤੂੰ ਮੈਨੂੰ ਡੇਗਿਆ ਤੇ ਫੜ ਵੀ ਲਏਗਾ, ਤੂੰ ਮੈਨੂੰ ਡਿੱਗਣ ਨਹੀਂ ਦੇਂਗਾ, ਹਾਰਨ ਨਹੀਂ ਦੇਂਗਾ। ਅੰਤ ਦੇ ਵਿੱਚ ਜਿੱਤ ਨਿਸ਼ਚਿਤ ਹੋਵੇਗੀ। ਪਰ ਜਿਹੜਾ ਕੋਈ ਹਾਰ ਮੰਨ ਲੈਂਦਾ ਹੈ ਸਾਧ ਸੰਗਤ ਜੀ, ਅੱਧੇ ਰਾਹ ਦੇ ਵਿੱਚ ਰੁਕ ਜਾਂਦਾ ਹੈ, ਉਹ ਫਿਰ ਡਰ ਜਾਂਦਾ, ਅੱਗੇ ਨਹੀਂ ਵੱਧ ਪਾਉਂਦਾ। ਪਰ ਜਿਹੜਾ ਵਾਹਿਗੁਰੂ ਕਹਿ ਕੇ ਇੱਕ ਕਦਮ ਹੋਰ ਚੱਲਦਾ, ਉਹ ਆਪਣੀ ਮੰਜ਼ਿਲ 'ਤੇ ਇੱਕ ਨਾ ਇੱਕ ਦਿਨ ਜ਼ਰੂਰ ਪਹੁੰਚ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੁੱਲ ਪਹਿਚਾਨ। ਮਿੱਤਰ, ਦੋਸਤ, ਹੇ ਤੂੰ ਰੱਬ ਦੀ ਜੋਤ ਹੈ, ਆਪਣੇ ਅੰਦਰ ਦੀ ਤਾਕਤ ਨੂੰ ਪਹਿਚਾਨ। ਆਸਾ ਮਨਸਾ ਸਭ ਤਿਆਗ, ਹਰ ਹਰ ਨਾਮ ਰਹੋ ਲਿਵ ਲਾਗੈ। ਉਮੀਦਾਂ ਤੇ ਚਿੰਤਾਵਾਂ ਛੱਡ ਦੇ, ਹਰੀ ਨਾਮ ਨਾਲ ਜੁੜ ਤੇ ਆਪਣਾ ਕਰਮ ਕਰ। ਕਰਮ ਕਰਨ ਨਾਲ ਫਲ ਵੀ ਤੈਨੂੰ ਸ਼ੋਰ ਮਿਲੇਗਾ, ਬਸ ਚਿੰਤਾ ਨਾ ਕਰ। ਇੱਕ ਜਗ੍ਹਾ ਤੇ ਹੋਰ ਪੰਕਤੀ ਆਉਂਦੀ ਹੈ, ਗੁਰੂ ਜੀ ਕਹਿੰਦੇ ਨੇ, ਨਾਨਕ ਚਿੰਤਾ ਮਤ ਕਰ, ਚਿੰਤਾ ਤਿਸ ਕੀ ਹੋਈ, ਜਲ ਅੰਦਰ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਭਾਵ ਗੁਰੂ ਜੀ ਕਹਿਣਾ ਚਾਹ ਰਹੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਧਿਅਮ ਰਾਹੀਂ ਕਿ ਹਾਂ ਵੀ ਤੂੰ ਇਹ ਇਨਸਾਨ ਚਿੰਤਾ ਨਾ ਕਰ ਕਿ ਜਿਹੜੇ ਮੈਂ ਜਲ ਦੇ ਅੰਦਰ ਜੀਅ ਜੰਤੂ ਰਹਿ ਰਹੇ ਨੇ ਉਹਨਾਂ ਨੂੰ ਵੀ ਖਾਣ ਨੂੰ ਦੇ ਰਿਹਾ ਵਾਂ, ਜਿੱਥੇ ਨਾ ਕੋਈ ਚੱਕੀਆਂ ਚੱਲ ਰਹੀਆਂ ਨੇ, ਨਾ ਕੋਈ ਦੁਕਾਨਾਂ ਨੇ। ਜੇ ਮੈਂ ਉਹਨਾਂ ਨੂੰ ਖਾਣ ਲਈ ਦੇ ਸਕਦਾ, ਫਿਰ ਹੇ ਇਨਸਾਨ ਤੂੰ ਕਾਹਦੇ ਲਈ ਚਿੰਤਾ ਕਰਦਾ? ਜੇ ਤੈਨੂੰ ਮੈਂ ਬਣਾਇਆ ਤਾਂ ਤੇਰੀ ਰੱਖਿਆ ਵੀ ਮੈਂ ਜ਼ਰੂਰ ਕਰਾਂਗਾ, ਬਸ ਤੂੰ ਭਰੋਸਾ ਰੱਖ। ਜੋ ਤੂੰ ਆਪਣੇ ਅੰਦਰ ਦੇ ਰੱਬ ਨੂੰ ਜਾਣ ਲੈਂਦਾ ਹੈ, ਫਿਰ ਕਿਸੇ ਬਾਹਰਲੇ ਤੂਫਾਨ ਦਾ ਅਸਰ ਨਹੀਂ ਰਹਿੰਦਾ। ਜੋ ਪ੍ਰਭ ਧਿਆਵੈ ਤਿਨੈ ਕਾਜ ਸਵਾਰੈ। ਜਿਹੜੇ ਪ੍ਰਭੂ ਨੂੰ ਯਾਦ ਕਰਦੇ ਨੇ, ਰੱਬ ਉਹਨਾਂ ਦੇ ਕੰਮ ਆਪਣੇ ਆਪ ਸਵਾਰ ਦਿੰਦਾ। ਸੁਖ ਦਾਤਾ ਸਭ ਕੋ ਵਿਸਾਰਿਆ, ਦੂਜਾ ਭਏ ਲੁਭਾਏ। ਲੋਕ ਸੁੱਖ ਦੇਣ ਵਾਲੇ ਰੱਬ ਨੂੰ ਭੁੱਲ ਗਏ, ਪਰ ਜਿਹੜਾ ਉਸ ਨਾਲ ਜੁੜਿਆ ਰਹਿੰਦਾ ਉਹ ਹਮੇਸ਼ਾ ਹੀ ਸੁਖੀ ਰਹਿੰਦਾ, ਹਮੇਸ਼ਾ ਆਨੰਦ ਦੀ ਅਵਸਥਾ 'ਚ ਰਹਿੰਦਾ। ਤਾਂ ਜੋ ਕਦੇ ਲੱਗੇ ਕਿ ਰਾਹ ਰੁਕ ਗਿਆ, ਬੈਠ ਕੇ ਇੱਕ ਵਾਰ ਵਾਹਿਗੁਰੂ ਕਹਿ ਦਿਓ, ਰਾਹ ਨਹੀਂ ਬਦਲੇਗਾ, ਤੂੰ ਆਪ ਹੀ ਬਦਲ ਜਾਵੇਂਗਾ। ਗੁਰ ਕੇ ਸ਼ਬਦ ਮਨ ਬੀਜੈ, ਆਪਣਾ ਆਪ ਪਹਿਚਾਨੈ। ਅਰਥਾਤ ਸਾਧ ਸੰਗਤ ਜੀ, ਗੁਰੂ ਦੇ ਸ਼ਬਦ ਦੇ ਨਾਲ ਮਨ ਨਰਮ ਹੋ ਜਾਂਦਾ ਤੇ ਮਨੁੱਖ ਆਪਣੇ ਆਪ ਨੂੰ ਸਮਝ ਲੈਂਦਾ ਤੇ ਉਹ ਇੱਕ ਡਾਇਰੈਕਸ਼ਨ ਦੇ ਵਿੱਚ ਜੁਟ ਜਾਂਦਾ ਤੇ ਉਹਨੂੰ ਸਫਲਤਾ ਜ਼ਰੂਰ ਮਿਲ ਜਾਂਦੀ ਹੈ। ਤੇ ਜਦ ਤੂੰ ਆਪਣਾ ਬਦਲ ਜਾਂਦਾ ਹੈ, ਆਪਣੇ ਆਪ ਨੂੰ ਬਦਲ ਲੈਂਦਾ ਹੈ, ਦੁਨੀਆ ਤੇਰੇ ਹੱਕ ਦੇ ਵਿੱਚ ਬਦਲਣ ਲੱਗਦੀ ਹੈ। ਚੜ੍ਹਦੀ ਕਲਾ ਵਿੱਚ ਜੀਣਾ ਸਿੱਖ ਮਿੱਤਰ, ਕਿਉਂਕਿ ਹਾਰ ਕੇ ਵੀ ਜੋ ਹੌਸਲਾ ਰੱਖਦਾ ਹੈ ਉਹੀ ਸੱਚਾ ਜੇਤੂ ਹੁੰਦਾ ਹੈ। ਸਾਧ ਸੰਗਤ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।